ਮਾਂ ਮੇਰੀ ਨਿਤ ਤੜਫਦੀ ਰਹਿੰਦੀ, ਮਾਂ ਮੇਰੀ ਨਿਤ ਤੜਫਦੀ ਰਹਿੰਦੀ, ਦੇਖਣਾ ਚਾਵੇ ਜੀ ਭਰ ਕੇ, ਦੇਖਣਾ ਚਾਵੇ ਜੀ ਭਰ ਕੇ। ਮਾਂ ਮੇਰੀ ਨਿਤ ਤੜਫਦੀ ਰਹਿੰਦੀ, ਦੇਖਣਾ ਚਾਵੇ ਜੀ ਭਰ ਕੇ, ਦੇਖਣਾ ਚਾਵੇ ਜੀ ਭਰ ਕੇ। ਮੇਰਾ ਵੀ ਦਿਲ ਬੜਾ ਹੈ ਕਰਦਾ, ਮੇਰਾ ਵੀ ਦਿਲ ਬੜਾ ਹੈ ਕਰਦਾ, ਜਾਵਾਂ ਛੇਤੀ ਕਮਾਈ ਕਰਕੇ, ਜਾਵਾਂ ਛੇਤੀ ਕਮਾਈ ਕਰਕੇ। ਮਾਂ ਮੇਰੀ ਨਿਤ ਤੜਫਦੀ ਰਹਿੰਦੀ, ਦੇਖਣਾ ਚਾਵੇ ਜੀ ਭਰ ਕੇ, ਦੇਖਣਾ ਚਾਵੇ ਜੀ ਭਰ ਕੇ। ਕਿੱਥੇ ਕਿੱਥੇ ਦਾ ਲਿਖਿਆ ਹੈ, ਕਿੱਥੇ ਕਿੱਥੇ ਦਾ ਲਿਖਿਆ ਹੈ, ਮੇਰੇ ਹਿੱਸੇ ਦਾ ਅੰਨ ਪਾਣੀ, ਮੇਰੇ ਹਿੱਸੇ ਦਾ ਅੰਨ ਪਾਣੀ। ਕੰਮ ਕਾਰ ਜੇ ਚੰਗਾ ਚੱਲਦਾ, ਕੰਮ ਕਾਰ ਜੇ ਚੰਗਾ ਚੱਲਦਾ, ਨਾ ਸ਼ਹਿਰ ਛੱਡਦਾ ਨਾ ਹਾਣੀ, ਨਾ ਸ਼ਹਿਰ ਛੱਡਦਾ ਨਾ ਹਾਣੀ। ਕਿੱਥੇ ਕਿੱਥੇ ਦਾ ਲਿਖਿਆ ਹੈ, ਕਿੱਥੇ ਕਿੱਥੇ ਦਾ ਲਿਖਿਆ ਹੈ, ਮੇਰੇ ਹਿੱਸੇ ਦਾ ਅੰਨ ਪਾਣੀ, ਮੇਰੇ ਹਿੱਸੇ ਦਾ ਅੰਨ ਪਾਣੀ। ਕੰਮ ਕਾਰ ਜੇ ਚੰਗਾ ਚੱਲਦਾ, ਕੰਮ ਕਾਰ ਜੇ ਚੰਗਾ ਚੱਲਦਾ, ਨਾ ਸ਼ਹਿਰ ਛੱਡਦਾ ਨਾ ਹਾਣੀ, ਨਾ ਸ਼ਹਿਰ ਛੱਡਦਾ ਨਾ ਹਾਣੀ। ਮੈਂ ਹੀ ਜਾਣਾ ਕਿੰਜ ਦਿਨ ਕੱਟਦਾ, ਮੈਂ ਹੀ ਜਾਣਾ ਕਿੰਜ ਦਿਨ ਕੱਟਦਾ, ਸੀਨੇ ਪੱਥਰ ਧਰ ਕੇ, ਸੀਨੇ ਪੱਥਰ ਧਰ ਕੇ। ਮਾਂ ਮੇਰੀ ਨਿਤ ਤੜਫਦੀ ਰਹਿੰਦੀ, ਮਾਂ ਮੇਰੀ ਨਿਤ ਤੜਫਦੀ ਰਹਿੰਦੀ, ਦੇਖਣਾ ਚਾਵੇ ਜੀ ਭਰ ਕੇ, ਦੇਖਣਾ ਚਾਵੇ ਜੀ ਭਰ ਕੇ। ਮਾਂ ਮੇਰੀ ਨੇ ਦੇਖੀਆਂ ਬਥੇਰੀਆਂ ਧੁੱਪਾਂ ਛਾਵਾਂ, ਬਥੇਰੀਆਂ ਧੁੱਪਾਂ।
ਛਾਵਾਂ। ਮਾਂ ਮੇਰੀ ਨੇ ਦੇਖੀਆਂ ਬਥੇਰੀਆਂ ਧੁੱਪਾਂ ਛਾਵਾਂ, ਬਥੇਰੀਆਂ ਧੁੱਪਾਂ ਛਾਵਾਂ। ਪੁੱਤ ਮੇਰੇ ਨੂੰ ਬਖਸ਼ੀ ਤਰੱਕੀਆਂ, ਪੁੱਤ ਮੇਰੇ ਨੂੰ ਬਖਸ਼ੀ ਤਰੱਕੀਆਂ, ਕਰਦੀ ਰਹੀ ਦੁਆਵਾਂ, ਕਰਦੀ ਰਹੀ ਦੁਆਵਾਂ, ਕਰਦੀ ਰਹੀ ਦੁਆਵਾਂ। ਰੀਝਾਂ ਨਾਲ ਪਾਲਿਆ ਪੋਸਿਆ, ਰੀਝਾਂ ਨਾਲ ਪਾਲਿਆ ਪੋਸਿਆ, ਦੁੱਖ ਮੁਸੀਬਤਾਂ ਜਰ ਕੇ, ਦੁੱਖ ਮੁਸੀਬਤਾਂ ਜਰ ਕੇ। ਮਾਂ ਮੇਰੀ ਨਿੱਤ ਤੜਫਦੀ ਰਹਿੰਦੀ, ਮਾਂ ਮੇਰੀ ਨਿੱਤ ਤੜਫਦੀ ਰਹਿੰਦੀ, ਦੇਖਣਾ ਚਾਵੇ ਜੀ ਭਰ ਕੇ, ਦੇਖਣਾ ਚਾਵੇ ਜੀ ਭਰ ਕੇ। ਮੇਰਾ ਵੀ ਦਿਲ ਬੜਾ ਹੈ ਕਰਦਾ, ਮੇਰਾ ਵੀ ਦਿਲ ਬੜਾ ਹੈ ਕਰਦਾ, ਜਾਵਾਂ ਛੇਤੀ ਕਮਾਈ ਕਰਕੇ, ਜਾਵਾਂ ਛੇਤੀ ਕਮਾਈ ਕਰਕੇ। ਮਾਂ ਮੇਰੀ ਨਿੱਤ ਫੋਨ ਹੈ ਕਰਦੀ, ਮਾਂ ਮੇਰੀ ਨਿੱਤ ਫੋਨ ਹੈ ਕਰਦੀ, ਕਹਿੰਦੀ ਰੱਖੀ ਆਪਣਾ ਖਿਆਲ, ਕਹਿੰਦੀ ਰੱਖੀ ਆਪਣਾ ਖਿਆਲ। ਮਾਂ ਮੇਰੀ ਨਿੱਤ ਫੋਨ ਹੈ ਕਰਦੀ, ਮਾਂ ਮੇਰੀ ਨਿੱਤ ਫੋਨ ਹੈ ਕਰਦੀ, ਕਹਿੰਦੀ ਰੱਖੀ ਆਪਣਾ ਖਿਆਲ, ਕਹਿੰਦੀ ਰੱਖੀ ਆਪਣਾ ਖਿਆਲ। ਜੀ ਕੀਤਾ ਮਿਲਣ ਆਵੀਂ ਜਲਦੀ, ਜੀ ਕੀਤਾ ਮਿਲਣ ਆਵੀਂ ਜਲਦੀ, ਲੈ ਨੂੰ ਪੋਤਾ ਨਾਲ, ਲੈ ਨੂੰ ਪੋਤਾ ਨਾਲ। ਖਬਰਾਂ ਭੈੜੀਆਂ ਸੁਣਦੀ ਰਹਿੰਦੀ, ਖਬਰਾਂ ਭੈੜੀਆਂ ਸੁਣਦੀ ਰਹਿੰਦੀ, ਕੱਟਦੀਆਂ ਦਿਨ ਡਰ ਕੇ, ਕੱਟਦੀਆਂ ਦਿਨ ਡਰ ਕੇ। ਮਾਂ ਮੇਰੀ ਨਿੱਤ ਤੜਫਦੀ ਰਹਿੰਦੀ, ਮਾਂ ਮੇਰੀ ਨਿੱਤ ਤੜਫਦੀ ਰਹਿੰਦੀ, ਦੇਖਣਾ ਚਾਵੇ ਜੀ ਭਰ ਕੇ, ਦੇਖਣਾ ਚਾਵੇ ਜੀ ਭਰ ਕੇ। ਮੇਰਾ ਵੀ ਦਿਲ ਬੜਾ ਹੈ ਕਰਦਾ, ਮੇਰਾ ਵੀ ਦਿਲ ਬੜਾ ਹੈ ਕਰਦਾ, ਜਾਵਾਂ ਛੇਤੀ ਕਮਾਈ ਕਰਕੇ, ਜਾਵਾਂ ਛੇਤੀ ਕਮਾਈ ਕਰਕੇ, ਕਮਾਈ ਕਰਕੇ, ਕਮਾਈ ਕਰਕੇ। Sarbjit sangrurvi ਦੀ ਰਚਨਾ ਪਸੰਦ ਕਰਨ ਲਈ ਧੰਨਵਾਦ। ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ। ਹੋ ਸਕੇ ਤਾਂ ਮੇਰੇ ਨਾਲੋਂ ਵਧੀਆ ਗਾ ਕੇ ਵੀਡੀਓ ਬਣਾ ਕੇ ਨੈੱਟ ਉੱਤੇ ਪਾ ਕੇ ਧੰਨਵਾਦੀ ਬਣਾਓ। ਆ ਆ ਆ।